ਜਦੋਂ ਤੋਂ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਘਰ ਦਾ ਸੱਚ ਦਾ ਮਾਰਗ ਸ਼ੁਰੂ ਹੋਇਆ, ਤਦੋਂ ਤੋਂ ਵੈਰ ਵਿਰੋਧ ਸ਼ੁਰੂ ਹੋ ਗਏ। ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਜਿਸ ਦਿਨ ਪਹਿਲੇ ਦਿਨ ਐਲਾਨ ਕਰਕੇ ਕਿਹਾ ਛੋਟੀ ਉਮਰ ਵਿੱਚ ਹੀ ਕਿ ਇਹ ਜੰਜੂ ਪੰਡਤ ਜੀ ਮੈਂ ਨਹੀਂ ਪਾਵਾਂਗਾ, ਉਸ ਵਕਤ ਇੱਕ ਬ੍ਰਾਹਮਣ ਤਬਕਾ ਜਿਹੜਾ ਹੈ, ਇਹ ਕਿਸੇ ਜਾਤ ਨਾਲ ਨਹੀਂ ਸੰਬੰਧਿਤ ਸਾਧ ਸੰਗਤ, ਉਹ ਬ੍ਰਾਹਮਣ ਜਿਹੜਾ ਉਹ ਬਾਹਰਲੀਆਂ ਖੋਤੀ ਰੀਤਾਂ ਨੂੰ ਮੰਨਦਾ ਹੈ, ਉਹਨੇ ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਨੂੰ ਸਵਾਲ ਕੀਤਾ, ਤੁਸੀਂ ਕਿਉਂ ਨਹੀਂ ਜੰਜੂ ਪਾ ਰਹੇ? ਪਾਤਸ਼ਾਹ ਨੇ ਕਿਹਾ, ਪਹਿਲਾਂ ਤੁਸੀਂ ਦੱਸੋ ਵੀ ਜੰਜੂ ਪਾ ਕਿਉਂ ਰਹੇ ਹੋ? ਉਹਨੇ ਕਿਹਾ, ਜੰਜੂ ਪਾਉਣ ਦੇ ਨਾਲ ਬੰਦਾ ਧਾਰਮਿਕ ਹੋ ਜਾਂਦਾ ਹੈ, ਧਰਮੀ ਹੋ ਜਾਂਦਾ ਹੈ, ਇਹ ਤੋਂ ਬਗੈਰ ਬੰਦਾ ਧਰਮੀ ਨਹੀਂ ਹੋ ਸਕਦਾ। ਗੁਰੂ ਨਾਨਕ ਸਾਹਿਬ ਮਹਾਰਾਜ ਨੇ ਵਾਲ ਲੌਜਿਕ ਗੱਲ ਕੀਤੀ, ਕਹਿਣ ਲੱਗੇ ਜੇ ਫਿਰ ਬੰਦਾ ਜੰਜੂ ਪਾ ਕੇ ਧਰਮੀ ਹੋ ਜਾਂਦਾ ਹੈ ਤਾਂ ਮੇਰੇ ਨਾਲੋਂ 5 ਸਾਲ ਉਮਰ ਵਿੱਚ ਮੇਰੀ ਭੈਣ ਵੱਡੀ ਹੈ, ਬੇਬੇ ਨਾਨਕੀ ਨੂੰ ਜੰਜੂ ਕਿਉਂ ਨਹੀਂ ਪਾਇਆ? ਉਹ ਤਾਂ ਮੇਰੇ ਨਾਲੋਂ 5 ਸਾਲ ਵੱਡੇ ਨੇ। ਤਾਂ ਪੰਡਤ ਬੋਲਿਆ, ਕਹਿੰਦਾ ਔਰਤ ਨੂੰ ਜੰਜੂ ਨਹੀਂ ਪਾਇਆ ਜਾ ਸਕਦਾ, ਸਾਡੇ ਧਰਮ ਵਿੱਚ ਔਰਤ ਨੂੰ ਜੰਜੂ ਪਾਉਣ ਦੀ ਮਨਾਹੀ ਹੈ, ਔਰਤ ਧਰਮੀ ਨਹੀਂ ਹੋ ਸਕਦੀ। ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਉਹਦੇ ਨਾਲ ਵਾਲ ਲੌਜਿਕ ਇਹ ਗੱਲ ਕੀਤੀ, ਜਿਸ ਔਰਤ ਦੀ ਕੁੱਖ ਤੋਂ ਰਿਸ਼ੀ ਮੁਨੀ ਅਵਤਾਰੀ ਪੁਰਸ਼ ਜਨਮ ਲੈ ਸਕਦੇ ਨੇ, ਉਹ ਔਰਤ ਧਰਮੀ ਕਿਉਂ ਨਹੀਂ ਹੋ ਸਕਦੀ? ਜਿਹਦੀ ਕੁੱਖ ਤੋਂ ਵੱਡੇ ਵੱਡੇ ਰਾਜੇ ਜਨਮ ਲੈਂਦੇ ਨੇ, ਤਪਸਵੀ ਜਨਮ ਲੈਂਦੇ ਨੇ, ਜਿਹਦੀ ਕੁੱਖ ਤੋਂ ਵੱਡੇ ਵੱਡੇ ਰਿਸ਼ੀ ਮੁਨੀ ਅਵਤਾਰ ਜਨਮ ਲੈਂਦੇ ਨੇ, ਉਹ ਔਰਤ ਧਰਮੀ ਕਿਉਂ ਨਹੀਂ ਹੋ ਸਕਦੀ? ਭੰਡ ਜੰਮੀਐ ਭੰਡ ਨਿੰਮੀਐ ਭੰਡ ਮੰਗਣ ਵਿਆਹੋ, ਭੰਡੋ ਹੋਵੇ ਦੋਸਤੀ ਭੰਡੋ ਚੱਲੇ ਰਾਹ, ਭੰਡ ਮੂਆ ਭੰਡ ਭਾਲੀਐ ਭੰਡ ਹੋਵੇ ਬੰਧਾਨ, ਸੋ ਕਿਉ ਮੰਦਾ ਆਖੀਐ ਜਿਤ ਜੰਮੈ ਰਾਜਾਨ। ਉਸੇ ਵਕਤ ਇੱਕ ਬ੍ਰਾਹਮਣ ਤਬਕਾ ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਵਿਰੋਧ ਵਿੱਚ ਖੜ ਗਿਆ। ਇੰਨੀ ਵੱਡੀ ਲੌਜਿਕ ਗੱਲ ਕਿਸੇ ਨੇ ਕਹੀ ਨਹੀਂ ਪਹਿਲਾਂ ਕਦੇ। ਫਿਰ ਬਾਦਸ਼ਾਹ ਨੇ ਕਿਹਾ, ਮੈਨੂੰ ਤੁਹਾਡੇ ਜੰਜੂ ਨਾਲ ਇਤਰਾਜ਼ ਨਹੀਂ ਹੈ ਕੋਈ, ਕਿਉਂਕਿ ਬ੍ਰਾਹਮਣ ਕਹਿੰਦਾ, ਹੇ ਮਹਿਤਾ ਕਲਿਆਣ ਦਾਸ, ਅਸੀਂ ਤੇਰੇ ਪਰਿਵਾਰ ਦਾ ਬਾਈਕਾਟ ਕਰ ਦਾਂਗੇ, ਤੇਰੀ ਕੁੱਲ ਦਾ ਬੱਚਾ ਸਾਡੇ ਜੰਜੂ ਦੀ ਤੋਹੀਨ ਕਰ ਰਿਹਾ ਹੈ। ਪਿਤਾ ਮਹਿਤਾ ਕਾਲੂ ਕਹਿੰਦੇ ਨੇ, ਨਾਨਕ ਤੈਨੂੰ ਜੰਜੂ ਪਾਉਣ ਵਿੱਚ ਕੀ ਆਪੱਤੀ ਹੈ, ਪੰਡਤ ਪਾ ਰਿਹਾ ਤੂੰ ਪਾ ਲਾ। ਤਾਂ ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਕਿਹਾ, ਕੋਈ ਇਤਰਾਜ਼ ਨਹੀਂ ਹੈ, ਜੰਜੂ ਮੈਂ ਪਾ ਸਕਦਾ, ਪਰ ਜੇ ਜੰਜੂ ਵਿੱਚ ਆ ਗੁਣ ਨੇ ਫਿਰ ਪਾ ਦਿਓ। ਜੇ ਜੰਜੂ ਸੂਤ ਦਾ ਵੱਟ ਕੇ ਰੇਸ਼ਮ ਦਾ ਪਾਉਣਾ, ਕੱਲ੍ਹ ਨੂੰ ਮੈਲਾ ਤੇ ਗੰਦਾ ਗਲ ਕੇ ਟੁੱਟ ਜਾਣਾ, ਫਿਰ ਉਹ ਜੰਜੂ ਮੈਨੂੰ ਨਹੀਂ ਚਾਹੀਦਾ। ਪੰਡਤ ਜੀ ਜੇ ਆਹ ਜੰਜੂ ਹੈ ਤਾਂ ਪਾ ਦਿਓ। ਜਦੋਂ ਮਹਾਰਾਜ ਨੇ ਕਿਹਾ ਸ਼ਲੋਕ ਮਹੱਲਾ ਪਹਿਲਾ, ਦਇਆ ਕਪਾਹ ਸੰਤੋਖ ਸੂਤ, ਜਤ ਗੰਢੀ ਸਤ ਵਟ, ਇਹੋ ਜਨੇਊ ਜੀ ਕਾ ਹੈ ਤਾਂ ਪਾਂਡੇ ਘੱਤ। ਜੇ ਹੈ ਤਾਂ ਪਾ ਦਿਓ। ਨਾ ਮਲ ਟੁੱਟੈ, ਇਹ ਟੁੱਟੇ ਨਾ, ਇਹਨੂੰ ਮੈਲ ਨਾ ਲੱਗੇ। ਜੇ ਦਇਆ ਦਾ ਬਣਿਆ ਜੰਜੂ ਹੈ, ਜੇ ਸੰਤੋਖ ਦਾ ਸੂਤ ਹੈ, ਜੇ ਜਤ ਭਾਵ ਚੰਗੇ ਆਚਰਣ ਦੀਆਂ ਗੰਢਾਂ ਉਹਨੂੰ ਮਾਰੀਆਂ ਹੋਈਆਂ ਨੇ, ਫਿਰ ਉਹ ਜੰਜੂ ਪਾ ਦਿਓ। ਨਾ ਇਹ ਟੁੱਟੈ ਨਾ ਮਲ ਲੱਗੈ, ਨਾ ਇਹ ਜਲੈ ਨਾ ਜਾਏ, ਧੰਨ ਸੋ ਮਾਣਸ ਨਾਨਕਾ ਜੋ ਗਲ ਚੱਲੈ ਪਾਏ। ਬ੍ਰਾਹਮਣ ਉਸੇ ਵਕਤ ਵਿਰੋਧ ਵਿੱਚ ਹੋ ਗਏ। ਫਿਰ ਪਾਤਸ਼ਾਹ ਨੇ ਪੰਡਤ ਗੋਪਾਲ ਪਾਂਧੇ ਨੂੰ ਉਪਦੇਸ਼ ਦੇ ਕੇ ਕਿਹਾ, ਭਾਈ ਤੁਸੀਂ ਫਰਾਡ ਕਰਦੇ ਹੋ ਲੋਕਾਂ ਨਾਲ, ਧੋਖਾ ਕਰਦੇ ਹੋ, ਧਰਮ ਦੇ ਨਾਮ ਉੱਤੇ ਧੋਖਾ ਨਾ ਕਰੋ। 40 ਸਾਲ ਇੱਕ ਮੰਦਰ ਦਾ ਪੁਜਾਰੀ ਰਿਹਾ ਉਹ ਬ੍ਰਾਹਮਣ, ਜਿਹੜਾ ਨਰਮਦਾ ਨਦੀ ਦੇ ਕੰਢੇ ਮੰਦਰ ਓਮਕਾਰੇਸ਼ਵਰ ਦਾ ਮੰਦਰ ਹੈ, ਉੱਥੇ 40 ਸਾਲ ਉਹ ਪੰਡਤ ਰਿਹਾ, ਪੁਜਾਰੀ ਸੀ। ਪਾਤਸ਼ਾਹ ਉਹ ਮੰਦਰ ਵਿੱਚ ਜਾ ਕੇ ਉਹਨੂੰ ਕਹਿੰਦੇ ਨੇ, ਹੇ ਪੰਡਤ ਜੀ, ਤੁਸੀਂ ਲੋਕਾਂ ਨਾਲ ਧੋਖਾ ਕਰ ਰਹੇ ਹੋ। ਉਹਨੇ ਕਿਹਾ, ਮਹਾਰਾਜ ਮੈਂ ਕੀ ਧੋਖਾ ਕੀਤਾ ਹੈ? ਪਾਤਸ਼ਾਹ ਨੇ ਉਸ ਮੰਦਰ ਵਿੱਚ ਬਹਿ ਕੇ ਇੱਕ ਬਾਣੀ ਉਚਾਰਨ ਕੀਤੀ, ਜਿਹੜੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਪਾਵਨ ਅੰਗ 929 ਤੋਂ ਆਰੰਭ ਹੁੰਦੀ ਹੈ। ਉਹਦਾ ਨਾਮ ਹੀ ਮਹਾਰਾਜ ਨੇ ਰੱਖਿਆ ਰਾਮਕਲੀ ਮਹੱਲਾ ਪਹਿਲਾ ਦੱਖਣੀ ਓੰਕਾਰ। ਓਮਕਾਰੇਸ਼ਵਰ ਦਾ ਮੰਦਰ ਅੱਜ ਵੀ ਹੈ, ਉਹ 12 ਜੋਤੀਲਿੰਗ ਮੰਦਰਾਂ ਵਿੱਚੋਂ ਵੀ ਇੱਕ ਮੰਦਰ ਹੈ। ਤਾਂ ਪਾਤਸ਼ਾਹ ਨੇ ਉਹ ਪੰਡਤ ਨੂੰ ਕਿਹਾ, ਸੁਣ ਪਾਂਡੇ ਕਿਆ ਲਿਖੋ ਜੰਜਾਲਾ, ਲਿਖ ਰਾਮ ਨਾਮ ਗੁਰਮੁਖ ਗੋਪਾਲਾ। ਤੁਸੀਂ ਜੰਜਾਲ ਬੁਣ ਰਹੇ ਹੋ, ਲੋਕ ਡੁੱਬ ਜਾਣਗੇ ਵਿਚਾਰੇ, ਔਰ ਤੁਸੀਂ ਖੁਦ ਵੀ ਇਹਦੇ ਵਿੱਚ ਡੁੱਬ ਜਾਣਾ। ਉਹਨਾਂ ਕਿਹਾ, ਮਹਾਰਾਜ ਅਸੀਂ ਕੀ ਧੋਖਾ ਕਰ ਰਹੇ? ਕਹਿਣਗੇ, ਧਰਮ ਦੇ ਨਾਮ ਉੱਤੇ ਧੋਖਾ ਨਾ ਕਰੋ। ਤੁਹਾਡਾ ਧਰਮ ਮਾੜਾ ਨਹੀਂ ਹੈ, ਪਰ ਤੁਸੀਂ ਧਰਮ ਦੇ ਨਾਂ ਤੇ ਧੋਖਾ ਕਰ ਰਹੇ ਹੋ। ਉਹਨਾਂ ਕਿਹਾ, ਮਹਾਰਾਜ ਕਿਹੜੀ ਗੱਲ ਦਾ? ਹਜ਼ੂਰ ਨੇ ਕਿਹਾ, ਧੋਖਾ ਨਹੀਂ ਤੇ ਹੋਰ ਕੀ ਹੈ? ਕਿਸੇ ਦੇ ਘਰ ਵਿੱਚ ਬੱਚੇ ਨੇ ਜਨਮ ਲਿਆ, ਉਹ ਬੱਚੇ ਨੇ ਅਜੇ ਅੱਖਾਂ ਖੋਲ੍ਹ ਕੇ ਵੀ ਉਹ ਚਾਰ ਦੀਵਾਰੀ ਕਮਰਾ ਚੰਗੀ ਤਰ੍ਹਾਂ ਵੇਖਿਆ ਨਹੀਂ। ਕਹਿੰਦੇ ਉਹ ਬੱਚੇ ਨੇ ਤਾਂ ਕੋਈ ਕਰਮ ਕੀਤਾ ਹੀ ਨਹੀਂ ਹੈ ਕੋਈ, ਉਹਦੇ ਸਿਰ ਤੇ ਪਾਪ ਕਿਵੇਂ ਹੋ ਸਕਦਾ? ਇੱਕ ਬੱਚੇ ਨੇ ਅਜੇ 2 ਘੜੀਆਂ ਪਹਿਲਾਂ ਜਨਮ ਲਿਆ, ਅੱਖਾਂ ਖੋਲ੍ਹ ਕੇ ਚੰਗੀ ਤਰ੍ਹਾਂ ਕਮਰਾ ਵੀ ਉਹਨੇ ਵੇਖਿਆ ਨਹੀਂ ਜਿਸ ਕਮਰੇ ਵਿੱਚ ਜਨਮ ਹੋਇਆ, ਫਿਰ ਉਹ ਦੋਸ਼ੀ ਕਿਵੇਂ ਹੋ ਸਕਦਾ? ਫਿਰ ਉਹ ਪਾਪੀ ਕਿਵੇਂ ਹੋ ਸਕਦਾ? ਤੁਸੀਂ ਕਹਿੰਦੇ ਹੋ ਤੁਹਾਡੇ ਘਰ ਵਿੱਚ ਬੱਚੇ ਨੇ ਜਨਮ ਲਿਆ, ਹੁਣ ਤੁਹਾਡੇ ਘਰ ਸੂਤਕ ਹੋ ਗਿਆ, ਮੈਨੂੰ ਸੱਦੋ, ਮੈਂ ਤੁਹਾਡਾ ਘਰ ਸ਼ੁੱਧ ਕਰਾਂਗਾ, ਗੰਗਾ ਦੇ ਜਲ ਦਾ ਛੱਟਾ ਦਵਾਂਗਾ, ਮੈਨੂੰ ਦਾਨ ਦਿਓ, ਮੈਂ ਮੰਤਰ ਪੜ੍ਹ ਕੇ ਘਰ ਸ਼ੁੱਧ ਕਰਾਂਗਾ। ਬੱਚਾ ਜੰਮਦਿਆਂ ਸਾਰ ਗੰਢ ਮੂਲ ਕਿਵੇਂ ਹੋ ਸਕਦਾ? ਬੱਚਾ ਜੰਮਦਿਆਂ ਸਾਰ ਦੋਸ਼ੀ ਕਿਵੇਂ ਹੋ ਸਕਦਾ? ਉਹਨੂੰ ਤੁਸੀਂ ਮੰਗਲੀਕ ਗੰਢ ਮੂਲ ਕਿਉਂ ਕਹਿੰਦੇ ਹੋ? ਪੰਡਤ ਨੂੰ ਕੋਈ ਜਵਾਬ ਨਹੀਂ ਸੀ। ਹਜ਼ੂਰ ਨੇ ਕਿਹਾ, ਜੇਕਰ ਸੂਤਕ ਮੰਨੀਐ ਸਭ ਤੈ ਸੂਤਕ ਹੋਏ। ਜੇ ਜਨਮ ਲੈਣ ਨਾਲ ਹੀ ਘਰ ਪਵਿੱਤਰ ਹੁੰਦਾ ਹੈ, ਕਹਿੰਦੇ ਫਿਰ ਤਾਂ ਕੋਈ ਜਗ੍ਹਾ ਪਵਿੱਤਰ ਹੈ ਹੀ ਨਹੀਂ, ਫਿਰ ਤਾਂ ਹਰ ਥਾਂ ਤੇ ਜੀਵ ਪੈਦਾ ਹੁੰਦੇ ਨੇ। ਹੁਣ ਤਾਂ ਤੁਸੀਂ ਪੜ੍ਹੇ ਲਿਖੇ ਬੈਠੇ ਹੋ, ਜਿਹੜਾ ਆਪਾਂ ਦਹੀਂ ਖਾਂਦੇ ਉਹਨੂੰ ਵੀ ਵਿਗਿਆਨਕ ਖੁਰਦਬੀਨ ਨਾਲ ਤੁਸੀਂ ਵੇਖੋ ਗੌਰ ਨਾਲ, ਉਹ 'ਚ ਕਿੰਨੇ ਬੈਕਟੀਰੀਆ ਤੁਹਾਨੂੰ ਘੁੰਮਦੇ ਨਜ਼ਰ ਆਉਣਗੇ, ਜਿਉਂਦੇ ਨੇ। ਫਿਰ ਤਾਂ ਕੋਈ ਜਗ੍ਹਾ ਹੈ ਹੀ ਨਹੀਂ ਜਿੱਥੇ ਜੀਵ ਨਹੀਂ ਪੈਦਾ ਹੁੰਦੇ। ਸਾਹਿਬ ਨੇ ਫਿਰ ਸਿੱਧੀ ਗੱਲ ਕਹੀ ਪੰਡਤ ਨੂੰ, ਕਹਿੰਦੇ ਧੋਖਾ ਕਰ ਰਹੇ ਤੁਸੀਂ। ਜੇਕਰ ਸੂਤਕ ਮੰਨੀਐ ਸਭ ਤੈ ਸੂਤਕ ਹੋਏ, ਪੜੋ ਗੋਹੈ ਅਤੇ ਲੱਕੜੀ ਅੰਦਰ ਕੀੜਾ ਹੋਏ। ਜੇਤੇ ਦਾਣੇ ਅੰਨ ਕੇ ਜੀਆਂ ਬਾਝ ਨਾ ਕੋਇ। ਕਹਿੰਦੇ ਦੱਸੋ ਕੋਈ ਅਨਾਜ ਦਾ ਦਾਣਾ ਹੈ ਜਿਹ 'ਚ ਜੀਵ ਨਹੀਂ ਪੈਦਾ ਹੁੰਦੇ? ਆਪਾਂ ਢੋਲ ਭਰੀ ਦੇ ਨੇ ਕਣਕ ਦੇ, ਥੋੜ੍ਹੇ ਮਹੀਨਿਆਂ ਬਾਅਦ ਵੇਖੋ ਉਹਦੇ ਵਿੱਚ ਜੀਅ ਪੈਦਾ ਹੋ ਜਾਂਦੇ, ਸੁਸਰੀ ਪੈਦਾ ਹੋ ਜਾਂਦੀ। ਕਹਿੰਦੇ ਭਾਈ ਦੱਸੋ ਕਿਹੜੀ ਚੀਜ਼ ਹੈ ਜਿਹਦੇ ਵਿੱਚ ਜੀਵ ਨਹੀਂ ਪੈਦਾ ਹੁੰਦਾ? ਪੰਡਤ ਨੂੰ ਕੋਈ ਜਵਾਬ ਨਹੀਂ ਸੀ। ਫਿਰ ਹਜ਼ੂਰ ਨੇ ਕਿਹਾ, ਹਾਂ ਇੱਕ ਸੂਤਕ ਹੈ, ਉਹਦੇ ਬਾਰੇ ਲੋਕਾਂ ਨੂੰ ਤੈਨੂੰ ਦੱਸਣਾ ਚਾਹੀਦਾ ਸੀ, ਪਰ ਤੂੰ ਗਲਤ ਸੂਤਕ ਦੱਸ ਕੇ ਲੋਕਾਂ ਨੂੰ ਲੁੱਟ ਰਿਹਾ। ਧਰਮ ਦੇ ਨਾਮ ਉੱਤੇ ਧੋਖਾ ਨਾ ਕਰੋ, ਆਹ ਸੂਤਕ ਲੋਕਾਂ ਨੂੰ ਦੱਸ ਜੇ ਦੱਸ ਸਕਣਾ। ਉਹਨੇ ਕਿਹਾ ਮਹਾਰਾਜ ਕਿਹੜਾ? ਸਾਹਿਬ ਨੇ ਬਚਨ ਕਹੇ, ਅੱਖੀਂ ਸੂਤਕ ਵੇਖਣਾ ਪਰ ਤ੍ਰਿਆ ਪਰ ਧਨ ਰੂਪ, ਮਨ ਕਾ ਸੂਤਕ ਲੋਭ ਹੈ ਜਿਹਵਾ ਸੂਤਕ ਕੂੜ। ਅੱਖੀਂ ਸੂਤਕ ਵੇਖਣਾ ਪਰ ਤ੍ਰਿਆ ਪਰ ਧਨ ਰੂਪ, ਕੰਨੀ ਸੂਤਕ ਕੰਨ ਪੈ ਲਾਇ ਤਵਾਰੀ ਖਾਹੇ, ਨਾਨਕ ਹੰਸਾਂ ਆਦਮੀ ਬੱਧੇ ਜਮਪੁਰ ਜਾਹੇ। ਕਹਿੰਦੇ ਹੰਸਾਂ ਵਰਗੇ ਬੰਦੇ ਜਮਾਂ ਦੇ ਵੱਸ ਪੈ ਰਹੇ ਨੇ, ਇਹਨਾਂ ਨੂੰ ਦੱਸ ਅੱਖਾਂ ਨਾਲ ਮਾੜਾ ਵੇਖਣਾ ਸੂਤਕ ਹੈ, ਕੰਨਾਂ ਨਾਲ ਨਿੰਦਿਆ ਸੁਣਨੀ ਸੂਤਕ ਹੈ, ਮਨ ਵਿੱਚ ਲੋਭ ਰੱਖਣਾ ਸੂਤਕ ਹੈ। ਇਹ ਔਗਣ, ਇਹ ਦੋਸ਼ ਦੂਰ ਕਰ। ਨਵ ਜਨਮੇ ਬੱਚੇ ਦਾ ਕੋਈ ਦੋਸ਼ ਨਹੀਂ ਹੈ। ਇਹ ਤਾਂ ਲੋਕ ਅੱਜ ਵੀ ਬੱਚਾ ਜਨਮ ਲੈਂਦਾ ਟੇਵੇ ਬਣਾਉਣ ਲੱਗ ਪੈਂਦੇ, ਉਹ ਦੱਸਣ ਵਾਲੇ ਫਿਰ ਦੱਸ ਦਿੰਦੇ ਗੰਢ ਮੂਲ ਹੈ, ਮੰਗਲੀਕ ਹੈ ਜੀ, ਇਹਨੂੰ ਸ਼ੁੱਧ ਕਰਾਓ। ਸਾਧ ਸੰਗਤ, ਇੱਥੇ ਲੋਕ ਬਹੁਤ ਵਹਿਮ ਭਰਮ ਵਿੱਚ ਆ। ਅਜੇ ਵੀ ਹਿੰਦੁਸਤਾਨ ਦੇ ਲੋਕ ਇਹਨਾਂ ਭਰਮਾਂ ਚੋਂ ਨਿਕਲੇ ਨਹੀਂ। ਤੁਸੀਂ ਵੇਖਿਆ ਹੋਣਾ ਜਿਹੜੀ ਹਿੰਦੁਸਤਾਨ ਵਿੱਚ ਸਭ ਤੋਂ ਉਹਨੂੰ ਉਦੋਂ ਖਿਤਾਬ ਮਿਲਿਆ, ਹਰੇਕ ਸਾਲ ਇਹ ਕੰਪੀਟੀਸ਼ਨ ਹੁੰਦਾ ਵਰਲਡ ਸੁੰਦਰੀ, ਤਾਂ ਬਹੁਤ ਅਮੀਰ ਬੰਦਾ ਬਾਲੀਵੁੱਡ ਦਾ, ਉਹਨੇ ਆਪਣੇ ਲੜਕੇ ਦੀ ਸ਼ਾਦੀ ਕੀਤੀ ਉਹਦੇ ਨਾਲ, ਵਰਲਡ ਸੁੰਦਰੀ ਨਾਲ। ਪਰ ਉਹਨੇ ਬ੍ਰਾਹਮਣ ਤੋਂ ਪੁੱਛਿਆ ਪਹਿਲਾਂ। ਪੰਡਤ ਨੇ ਕਿਹਾ ਇਹ ਵਰਲਡ ਸੁੰਦਰੀ ਤਾਂ ਹੈ, ਹੁਣ ਜਿਹਦੇ ਸਿਰ ਉੱਤੇ ਹੀਰਿਆਂ ਦਾ ਹਾਰ ਤਾਜ ਜੜਿਆ ਹੋਵੇ ਪੂਰੇ ਵਰਲਡ ਨੇ, ਕਿ ਪੂਰੇ ਵਰਲਡ 'ਚੋਂ ਸੁੰਦਰੀ, ਦੱਸੋ ਉਹਦੇ ਵਿੱਚ ਕੋਈ ਦੋਸ਼ ਹੋ ਸਕਦਾ?